Jalandhar ਦੇ ਆਦਮਪੁਰ ਤੋਂ ਮੁੰਬਈ ਲਈ ਮੁੜ ਸ਼ੁਰੂ ਹੋਈ ਸਿੱਧੀ ਫਲਾਈਟ। ਇੰਡੀਗੋ ਨੇ ਸ਼ੁਰੂ ਕੀਤੀ ਹਵਾਈ ਸੇਵਾ। ਕੋਵਿਡ ਦੇ ਸਮੇਂ ਸਰਵਿਸ ਹੋ ਗਈ ਸੀ ਬੰਦ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਪੰਜਾਬੀ ਹਰ ਖਬਰ ਤੁਹਾਡੇ ਤੱਕ ਪਹੁੰਚਾਵਾਂਗੇ, ਜਿਸ ਦੇ ਵਿੱਚ ਜ਼ਰੂਰੀ ਹੈ ਖਬਰ ਤੁਹਾਡੇ ਤੱਕ ਵੀ ਪਹੁੰਚਣੀ ਔਰ ਪ੍ਰਸ਼ਾਸਨ ਤੇ ਸਰਕਾਰ ਤੱਕ ਵੀ ਪਹੁੰਚਣੀ, ਉਹ ਖਬਰਾਂ ਜਿਨ੍ਹਾਂ ਦੇ ਨਾਲ ਸਾਨੂੰ ਸਾਰਿਆਂ ਨੂੰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਹੁਣ ਰੁੱਖ ਕਰਾਂਗਾ ਮੈਂ ਸੰਗਰੂਰ ਦਾ ਤੇ ਗੱਲ ਮੌਨਸੂਨ ਦੀ ਤੇ ਨਾਲ ਹੀ ਘੱਗਰ ਦਰਿਆ ਦੀ। ਮੌਨਸੂਨ ਦੀ ਦਸਤਕ ਦੇ ਨਾਲ ਹੀ ਸੰਗਰੂਰ ਦੇ ਖਨੌਰੀ ਇਲਾਕੇ ਦੇ ਵਿੱਚ ਇੱਕ ਚਿੰਤਾ ਵਾਲੀ ਤਸਵੀਰ ਸਾਹਮਣੇ ਆਈ। ਦਰਅਸਲ ਭਾਖੜਾ ਨਹਿਰ ਜੋ ਹਿਮਾਚਲ ਤੋਂ ਨਿਕਲ ਕੇ ਪੰਜਾਬ ਹਰਿਆਣਾ ਹੁੰਦੇ ਹੋਏ ਰਾਜਸਥਾਨ ਤੱਕ ਜਾਂਦੀ ਹੈ, ਉਸ ਦੇ ਵਿੱਚ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਖਨੌਰੀ ਦੇ ਕੋਲ ਘੱਗਰ ਦਰਿਆ ਦੇ ਉੱਤੇ ਬਣੇ ਪੁਲ ਦੇ ਹੇਠਾਂ ਤੋਂ ਪਾਣੀ ਲੀਕ ਹੋ ਰਿਹਾ ਹੈ। ਇਹ ਪਾਣੀ ਸਿੱਧਾ ਘੱਗਰ ਦੇ ਵਿੱਚ ਡਿੱਗ ਰਿਹਾ ਹੈ, ਜਿੱਥੇ ਪਹਿਲਾਂ ਵੀ ਮੀਂਹ ਦੇ ਕਾਰਨ ਪਾਣੀ ਦਾ ਪੱਧਰ ਵਧਿਆ ਹੋਇਆ ਹੈ।
ਕਿ ਇਸ ਭਾਖੜਾ ਨਹਿਰ ਦੇ ਵਿੱਚੋਂ ਘੱਗਰ ਦਰਿਆ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਲੀਕੇਜ ਹੋ ਰਹੀ ਆ। ਜਿਹੜਾ ਪਾਣੀ ਹੈਗਾ ਉਹ ਸਮਰਸੀਬਲ ਮੋਟਰ ਦੇ ਵਾਂਗ ਅੱਗੇ ਘੱਗਰ ਦੇ ਵਿੱਚ ਜਾ ਰਿਹਾ।
ਇਹ ਲੀਕੇਜ ਕਿਸੇ ਵੀ ਸਮੇਂ ਵੱਡੇ ਹਾਦਸੇ ਦੀ ਵਜ੍ਹਾ ਬਣ ਸਕਦੀ ਹੈ, ਕਿਉਂਕਿ ਜਿਵੇਂ ਹੀ ਤਰੇੜ ਵੱਡੀ ਹੋ ਕੇ ਟੁੱਟੀ ਤਾਂ ਨਹਿਰ ਦਾ ਪਾਣੀ ਵੀ ਘੱਗਰ ਦੇ ਵਿੱਚ ਮਿਲ ਜਾਏਗਾ। ਉਧਰ News18 ਤੇ ਖਬਰ ਦਿਖਾਉਣ ਤੋਂ ਬਾਅਦ ਮੌਕੇ ਤੇ ਨਹਿਰੀ ਵਿਭਾਗ ਦੇ ਮੁਲਾਜ਼ਮ ਪਹੁੰਚੇ ਅਤੇ ਜਾਇਜ਼ਾ ਲੈ ਕੇ ਅਧਿਕਾਰੀਆਂ ਨੂੰ ਰਿਪੋਰਟ ਕਰਨ ਦੀ ਗੱਲ ਕਹੀ।
ਲੀਕੇਜ ਦਾ ਇਹ ਤੋਂ ਬਈ ਰਾਤ ਤੋਂ ਸ਼ੁਰੂ ਤੋਂ ਕਾਫੀ ਟਾਈਮ ਤੋਂ ਇਹ ਚੱਲਦੀ ਹੈ।
ਤੁਹਾਨੂੰ ਲੱਗਦਾ ਨਹੀਂ ਅਗਰ ਕਾਫੀ ਟਾਈਮ ਤੋਂ ਇਹ ਵੱਡਾ ਨੁਕਸਾਨ ਹੋ ਰਿਹਾ ਤਾਂ ਇਹਦੀ ਹੁਣ ਤੱਕ ਰਿਪੇਅਰ ਕਰਨੀ ਚਾਹੀਦੀ?
ਨਹੀਂ, ਰਿਪੇਅਰ ਤਾਂ ਹੋਈ ਹੈ, ਰਿਪੇਅਰ ਵੀ ਪਿੱਛੇ ਵੀ ਕਰਾਈ ਸੀ। ਲੀਕ ਜਦੋਂ ਪਾਣੀ ਦਾ ਪੱਧਰ ਵੱਧ ਜਾਂਦਾ ਇਹਨਾਂ ਟਾਈਮਾਂ 'ਚ, ਬਰਸਾਤਾਂ ਦੇ ਮਾੜੀ ਮੋਟੀ ਹੋ ਜਾਂਦੀ ਹੈ।
ਖੈਰ, ਜ਼ਰੂਰਤ ਹੈ ਤੇਜ਼ ਕਾਰਵਾਈ ਦੀ ਤਾਂ ਕਿ ਇਹ ਲੀਕੇਜ ਕਿਸੇ ਆਫਤ ਦੇ ਵਿੱਚ ਨਾ ਬਦਲ ਜਾਵੇ। ਜਾਂ ਜ਼ਰੂਰਤ ਇਸ ਤਰੀਕੇ ਦੀ ਹੈ ਕਿ ਫਾਈਲਾਂ ਦੇ ਵਿੱਚੋਂ ਨਿਕਲ ਕੇ ਜ਼ਬਰਦਸਤ ਤਰੀਕੇ ਨਾਲ ਐਕਸ਼ਨ ਕਰਦਾ ਹੋਇਆ ਪ੍ਰਸ਼ਾਸਨ ਨਜ਼ਰ ਆਵੇ। ਖੈਰ, ਜਦੋਂ ਲੀਕੇਜ ਦੀ ਜਾਣਕਾਰੀ ਪਹੁੰਚਣ ਦੇ ਬਾਵਜੂਦ ਉਸ ਨੂੰ ਲੈ ਕੇ ਕਦਮ ਫੌਰੀ ਤੌਰ ਤੇ ਨਾ ਚੁੱਕੇ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖੰਨਾ ਦੇ ਕੋਲ ਪਿੰਡ ਹੈ ਮਾਨੂਪੁਰ। ਮਾਨੂਪੁਰ ਦੇ ਵਿੱਚ ਬਰਸਾਤ ਦੀ ਵਜ੍ਹਾ ਨਾਲ ਇੱਕ ਕੱਚਾ ਮਕਾਨ ਢਹਿ ਗਿਆ, ਉਸ ਦੀ ਛੱਤ ਢਹਿ ਗਈ। ਅਤੇ ਇਸ ਹਾਦਸੇ ਦੇ ਵਿੱਚ ਛੱਤ ਦੇ ਮਲਬੇ ਦੇ ਹੇਠਾਂ ਦਬ ਕੇ 39 ਸਾਲ ਦੀ ਮਹਿਲਾ ਚਰਨਜੀਤ ਕੌਰ ਦੀ ਮੌਤ ਹੋ ਗਈ। ਜਾਣਕਾਰੀ ਦੇ ਮੁਤਾਬਿਕ ਹਾਦਸੇ ਦੇ ਸਮੇਂ ਮਹਿਲਾ ਆਪਣੇ ਪਤੀ ਲਖਵੀਰ ਸਿੰਘ ਅਤੇ ਤਿੰਨ ਬੱਚਿਆਂ ਦੇ ਨਾਲ ਕਮਰੇ 'ਚ ਸੌ ਰਹੀ ਸੀ।
ਸਾਰੇ ਇਕੱਠੇ ਰੋਟੀ ਪਾਣੀ ਖਾਧਾ। ਰੋਟੀ ਖਾ ਕੇ ਉਹ ਪਤਾ ਨਹੀਂ ਫਰਿੱਜ 'ਚੋਂ ਪਾਣੀ ਪੀਣ ਲੱਗੇ ਸੀ। ਉਹ ਕੋਈ ਗੱਲ ਨਹੀਂ, ਅਸੀਂ ਸੁੱਤੇ ਪਏ ਸੀ, ਉੱਠ ਕੇ ਚਲੇ ਗਏ ਬੱਚਿਆਂ ਨਾਲ। ਪਾਣੀ ਪੀਣ ਲੱਗੇ, ਸਾਨੂੰ ਤਾਂ ਇੰਨਾ ਹੀ ਪਤਾ ਲੱਗਿਆ ਵੀ ਛੱਤ ਜਦੋਂ ਡਿੱਗੀ ਆ, ਫਿਰ ਅਸੀਂ ਕੱਢਿਆ ਉਹਨਾਂ ਨੂੰ, ਫਿਰ ਰੌਲਾ ਪਾਇਆ।
ਹਾਦਸੇ ਤੋਂ ਬਾਅਦ ਪਤੀ ਨੇ ਮਦਦ ਲਈ ਪਿੰਡ ਵਾਲਿਆਂ ਨੂੰ ਸੱਦਿਆ, ਮਲਬਾ ਹਟਾਇਆ ਗਿਆ, ਚਰਨਜੀਤ ਕੌਰ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ।
ਬਾਹਰ ਉੱਪਰੋਂ ਛੱਤ ਡਿੱਗਣ ਨਾਲ ਇਹਨਾਂ ਦੀ ਡੈਥ ਹੋਈ ਹੈ। ਪਹਿਲਾਂ ਚੱਕ ਕੇ ਇਹਨੂੰ ਮਾਨੂਪੁਰ ਹਸਪੀਟਲ 'ਚ ਲੈ ਕੇ ਗਏ ਨੇ, ਪਿੰਡ ਦੇ ਬੰਦੇ ਸਾਡੇ ਵਧੀਆ ਨੇ ਜੀ। ਉਸ ਤੋਂ ਬਾਅਦ ਵਿੱਚ ਫਿਰ ਉਹਨਾਂ ਨੂੰ ਲੁਧਿਆਣਾ ਖੰਨੇ ਨੂੰ ਰੈਫਰ ਕਰਤਾ ਜੀ, ਉੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ।
ਖੈਰ, ਆਰਥਿਕ ਤੰਗੀ ਦੇ ਕਾਰਨ ਪੱਕਾ ਮਕਾਨ ਨਾ ਬਣਾਉਣ ਦੀ ਵਜ੍ਹਾ ਨਾਲ ਹੋਇਆ ਇਹ ਹਾਦਸਾ ਪਰਿਵਾਰ ਦੇ ਲਈ ਹਮੇਸ਼ਾ ਅਜਿਹਾ ਦੁੱਖ ਬਣ ਗਿਆ ਹੈ ਜੋ ਨਾਲ ਰਹੇਗਾ। ਖੈਰ, ਬਰਸਾਤ ਦੀ ਵਜ੍ਹਾ ਨਾਲ ਦਿੱਕਤ ਹੈ, ਹਾਲਾਂਕਿ ਬਰਸਾਤ ਆਉਣ ਵਾਲੇ ਦਿਨਾਂ 'ਚ ਵੀ ਆਏਗੀ, ਇਸ ਕਰਕੇ ਉਮੀਦ ਕਰਦੇ ਹਾਂ ਕਿ ਕੁਝ ਲੋਕ ਇੰਤਜ਼ਾਮ ਜ਼ਰੂਰ ਕਰ ਲੈਣ ਤੇ ਸਭ ਦੇ ਵਿਚਾਲੇ ਪ੍ਰਸ਼ਾਸਨ ਵੀ ਇੰਤਜ਼ਾਮ ਕਰ ਲੇ। ਖੈਰ, ਰੋਜ਼ ਦੀ ਤਰ੍ਹਾਂ ਮੈਂ ਤੁਹਾਨੂੰ ਅਪਡੇਟ ਦੇਣ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰੀਕੇ ਨਾਲ ਇਸ ਸਮੇਂ ਪਾਣੀ ਦਾ ਪੱਧਰ ਹੈ ਜਿਹੜੇ ਡੈਮ ਨੇ, ਔਰ ਉਹਨਾਂ ਦੇ ਸਭ ਤੋਂ ਪਹਿਲਾਂ ਪੰਡੋਹ ਡੈਮ ਦਾ ਜ਼ਿਕਰ ਕਰਦੇ ਹਾਂ। ਪੰਡੋਹ ਡੈਮ ਬਿਆਸ ਦੇ ਉੱਤੇ ਖਤਰੇ ਦਾ ਨਿਸ਼ਾਨ ਹੈ 3941 ਫੁੱਟ ਤੇ ਇਸ ਸਮੇਂ ਮਾਫੀ ਚਾਹੂੰਗਾ 2941 ਤੇ ਜਿਹੜਾ ਮੌਜੂਦਾ ਪੱਧਰ ਹੈ ਪਾਣੀ ਦਾ 2920। ਇਹ 2 ਜੁਲਾਈ ਦਾ ਅੰਕੜਾ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਇਸ ਤੋਂ ਬਾਅਦ ਅਗਲਾ ਡੈਮ ਦਿਖਾਣਾ ਤੁਹਾਨੂੰ, ਭਾਖੜਾ ਡੈਮ ਦੇ ਵਿੱਚ ਸਥਿਤੀ ਕੀ ਹੈ। ਭਾਖੜਾ ਡੈਮ ਦੇ ਵਿੱਚ ਖਤਰੇ ਦਾ ਨਿਸ਼ਾਨ ਹੈ 1680 ਤੇ ਇਸ ਸਮੇਂ ਮੌਜੂਦਾ ਪੱਧਰ ਹੈ 1578 ਦੇ ਆਸ-ਪਾਸ, ਯਾਨੀ ਕਾਫੀ ਫਰਕ ਹੈ, 101 ਫੁੱਟ ਦਾ ਫਰਕ ਹੈਗਾ। ਇਸ ਦੇ ਨਾਲ ਹੀ ਆਏਗਾ ਪੌਂਗ ਡੈਮ, ਉਸ ਦਾ ਵੀ ਤੁਹਾਨੂੰ ਇੱਕ ਅਪਡੇਟ ਦਿੰਦੇ ਹਾਂ। ਖਤਰੇ ਦਾ ਨਿਸ਼ਾਨ ਹੈ 1380 ਔਰ 1319 ਇਸ ਸਮੇਂ ਮੌਜੂਦਾ ਪੱਧਰ ਹੈਗਾ ਇਹ, ਯਾਨੀ ਕਰੀਬ ਕਰੀਬ 60-61 ਫੁੱਟ ਦਾ ਫਰਕ ਹੈ। ਪੁਆਇੰਟ ਇਹ ਹੈ ਕਿ ਅਸੀਂ ਇਸ ਕਰਕੇ ਵੀ ਤੁਹਾਡੇ ਸਾਹਮਣੇ ਰੋਜ਼ਾਨਾ ਰੱਖ ਰਹੇ ਹਾਂ ਕਿ ਪਾਣੀ ਦੀ ਸਥਿਤੀ ਕੀ ਹੈ ਨਾ ਡੈਮਸ ਦੇ ਵਿੱਚ, ਉਹ ਰੋਜ਼ਾਨਾ ਸਾਡੇ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਰਹੇ। ਹਾਲਾਂਕਿ ਪੰਡੋਹ ਡੈਮ ਜਿਹੜਾ ਹੈਗਾ ਉਹ ਬਿਲਕੁਲ ਖਤਰੇ ਦੇ ਨਿਸ਼ਾਨ ਤੋਂ ਕਰੀਬ ਕਰੀਬ 20-22 ਫੁੱਟ ਹੀ ਹੇਠਾਂ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਫਰੀਦਾਬਾਦ ਦੇ ਵਿੱਚ ਜਿਮ ਦੇ ਵਿੱਚ ਕਸਰਤ ਕਰਦੇ ਸਮੇਂ ਇੱਕ ਸ਼ਖਸ ਦੀ ਮੌਤ ਹੋ ਗਈ ਔਰ ਕੁਝ ਤਸਵੀਰਾਂ ਸਾਹਮਣੇ ਆਈਆਂ। ਮਾਮਲਾ ਸੈਕਟਰ 9 ਦਾ ਹੈ। ਪੰਕਜ ਨਾਮ ਦਾ ਸ਼ਖਸ ਐਕਸਰਸਾਈਜ਼ ਕਰਦੇ ਸਮੇਂ ਅਚਾਨਕ ਜ਼ਮੀਨ ਦੇ ਉੱਤੇ ਡਿੱਗ ਗਿਆ। ਜਿਮ ਦੇ ਵਿੱਚ ਮੌਜੂਦ ਲੋਕਾਂ ਦੀ ਜਦੋਂ ਤੱਕ ਉਸ ਦੇ ਉੱਤੇ ਨਜ਼ਰ ਪਈ, ਬਹੁਤ ਦੇਰ ਹੋ ਚੁੱਕੀ ਸੀ। ਪੰਕਜ ਪਿਛਲੇ 5 ਮਹੀਨੇ ਤੋਂ ਆਪਣੇ ਦੋਸਤ ਰੋਹਿਤ ਦੇ ਨਾਲ ਜਿਮ ਆ ਰਿਹਾ ਸੀ। ਮੰਗਲਵਾਰ ਸਵੇਰੇ ਕਰੀਬ 10:30 ਵਜੇ ਵੀ ਉਹ ਆਪਣੇ ਦੋਸਤ ਰੋਹਿਤ ਦੇ ਨਾਲ ਹੀ ਜਿਮ ਪਹੁੰਚਿਆ। ਵਰਕਆਊਟ ਤੋਂ ਪਹਿਲਾਂ ਪੰਕਜ ਨੇ ਇੱਕ ਬਲੈਕ ਕਾਫੀ ਲਈ ਅਤੇ ਸਿਰਫ 2 ਮਿੰਟ ਦੀ ਐਕਸਰਸਾਈਜ਼ ਕੀਤੀ। ਉਸ ਸਮੇਂ ਉਹ ਜ਼ਮੀਨ ਦੇ ਉੱਤੇ ਡਿੱਗ ਗਿਆ। ਡਾਕਟਰਸ ਦੇ ਮੁਤਾਬਿਕ ਪੰਕਜ ਨੂੰ ਕਾਰਡੀਅਕ ਅਰੈਸਟ ਆਇਆ ਸੀ, ਜਿਸ ਦੀ ਵਜ੍ਹਾ ਨਾਲ ਉਸ ਦੀ ਮੌਤ ਹੋਈ ਅਤੇ ਜੇਕਰ ਸਮਾਂ ਰਹਿੰਦੇ ਉਸ ਨੂੰ CPR ਦਿੱਤਾ ਜਾਂਦਾ ਤਾਂ ਪੰਕਜ ਦੀ ਜਾਨ ਬਚਾਈ ਜਾ ਸਕਦੀ ਸੀ। ਖੈਰ, ਇਹ ਚਿੰਤਾ ਵਾਲੀ ਗੱਲ ਹੈ ਜਿਸ ਤਰੀਕੇ ਨਾਲ ਲਗਾਤਾਰ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਇਹ ਤਸਵੀਰ, ਇੱਕ ਕੁਝ ਦਿਨ ਪਹਿਲਾਂ ਤਸਵੀਰ ਆਈ ਸੀ ਜਿਸ ਦੇ ਵਿੱਚ ਕ੍ਰਿਕਟ ਖੇਡਦੇ ਹੋਏ ਖਿਡਾਰੀ ਦੀ ਮੌਤ ਹੋ ਗਈ ਸੀ, ਬੈਟਿੰਗ ਕਰਦੇ ਹੋਏ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ। ਹੁਣ ਅੱਗੇ ਵਧਦੇ ਹਾਂ। ਅਚਾਨਕ ਹਾਰਟ ਅਟੈਕ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਕੋਵਿਡ ਵੈਕਸੀਨ ਦੇ ਨਾਲ ਵੀ ਜੋੜਿਆ ਜਾਂਦਾ ਹੈ ਕਿ ਜਿਨ੍ਹਾਂ ਦੇ ਵੈਕਸੀਨ ਲੱਗੀ ਹੋਈ ਹੈ ਉਹਨਾਂ ਨੂੰ ਇਹ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਕੋਵਿਡ ਵੈਕਸੀਨ ਦਾ ਕੋਈ ਸਬੰਧ ਨਹੀਂ ਹੈ। ਇੱਕ ਰਿਪੋਰਟ ਸਾਹਮਣੇ ਆਈ।
Indian Council of Medical Research ਤੇ National Centre for Disease Control ਨੇ ਆਪਣੀ ਸਟੱਡੀ ਦੇ ਵਿੱਚ ਦੱਸਿਆ ਕਿ ਦੇਸ਼ ਦੇ ਵਿੱਚ ਹਾਰਟ ਅਟੈਕ ਦੇ ਨਾਲ ਹੋਣ ਵਾਲੀ ਅਚਾਨਕ ਮੌਤਾਂ ਦਾ ਕੋਵਿਡ ਵੈਕਸੀਨ ਦੇ ਨਾਲ ਕੋਈ ਸਿੱਧਾ ਸੰਬੰਧ ਨਹੀਂ। ਇਹ ਸਟੱਡੀ 18 ਤੋਂ 45 ਸਾਲ ਦੇ ਲੋਕਾਂ ਦੀ ਅਚਾਨਕ ਮੌਤ ਦੇ ਉੱਤੇ ਆਧਾਰਿਤ ਹੈ। ਸਿਹਤ ਮੰਤਰਾਲੇ ਨੇ ਇਸ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ। ਸਟੱਡੀ ਦੇ ਵਿੱਚ ਤਸਦੀਕ ਕੀਤੀ ਗਈ ਹੈ ਕਿ ਭਾਰਤ ਦੀ ਕੋਵਿਡ ਵੈਕਸੀਨ ਸੇਫ ਅਤੇ ਇਫੈਕਟਿਵ ਹੈ। ਇਸ ਦੇ ਨਾਲ ਹੋਣ ਵਾਲੇ ਗੰਭੀਰ ਸਾਈਡ ਇਫੈਕਟ ਮਾਮਲੇ ਰੇਅਰ ਨੇ। ਸਟੱਡੀ ਦੇ ਵਿੱਚ ਦੱਸਿਆ ਗਿਆ ਕਿ ਅਚਾਨਕ ਹੋਈਆਂ ਮੌਤਾਂ ਦੀ ਹੋਰ ਵਜ੍ਹਾ ਹੋ ਸਕਦੀ ਹੈ। ਇਹਨਾਂ ਦੇ ਵਿੱਚ ਜੈਨੇਟਿਕਸ, ਲਾਈਫਸਟਾਈਲ, ਪਹਿਲਾਂ ਤੋਂ ਮੌਜੂਦ ਬਿਮਾਰੀ ਅਤੇ ਕੋਵਿਡ ਤੋਂ ਬਾਅਦ ਦੇ ਕੰਪਲਿਕੇਸ਼ਨਸ ਸ਼ਾਮਿਲ ਨੇ। ਤਾਂ ਕੋਵਿਡ ਦੀ ਵੈਕਸੀਨ ਨੂੰ ਲੈ ਕੇ ਹੁਣ ਤੱਕ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਸੀ ਕਿ ਉਹਨਾਂ ਲੋਕਾਂ ਨੂੰ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਜਿਨ੍ਹਾਂ ਨੇ ਕੋਵਿਡ ਦੇ ਇੰਜੈਕਸ਼ਨ ਲਗਵਾਏ ਸੀ। ਮੈਂ ਇੱਕ ਤੱਥ ਇਹ ਵੀ ਤੁਹਾਨੂੰ ਦੱਸ ਦਿਆਂ ਕਿ ਕੋਵਿਡ ਦੇ ਇੰਜੈਕਸ਼ਨ 220 ਕਰੋੜ ਲੱਗੇ ਨੇ ਸਾਡੇ ਦੇਸ਼ ਦੇ ਵਿੱਚ। ਇਹਨਾਂ ਦੇ ਵਿੱਚ first dose, second dose, third dose ਮਿਲਾ ਕੇ ਹੈ, ਯਾਨੀ ਇੱਕ ਵੱਡੀ ਆਬਾਦੀ ਦੇਸ਼ ਦੇ ਵਿੱਚ ਕੋਵਿਡ ਦੀ ਵੈਕਸੀਨ ਲਗਵਾ ਚੁੱਕੀ ਹੈ। ਪਰ ਫਿਰ ਵੀ ਇਸ ਨੂੰ ਲੈ ਕੇ ਬਹੁਤ ਸਾਰੇ ਤਰ੍ਹਾਂ ਦੀਆਂ ਗੱਲਾਂ ਜ਼ਰੂਰ ਹੋ ਰਹੀਆਂ ਨੇ। ਹੁਣ ਅੱਗੇ ਵਧਦੇ ਹਾਂ, ਗੱਲ GST ਦੀ। ਕੇਂਦਰ ਸਰਕਾਰ ਹੁਣ ਮਿਡਲ ਕਲਾਸ ਅਤੇ ਲੋਅਰ ਇਨਕਮ ਫੈਮਿਲੀ ਨੂੰ GST ਦੇ ਵਿੱਚ ਕਟੌਤੀ ਕਰਕੇ ਰਾਹਤ ਦੇਣ ਦੀ ਤਿਆਰੀ ਕਰ ਰਹੀ ਹੈ। ਰਿਪੋਰਟਸ ਦੇ ਮੁਤਾਬਿਕ 12% GST slab ਨੂੰ ਪੂਰੀ ਤਰ੍ਹਾਂ ਨਾਲ ਖਤਮ ਜਾਂ ਮੌਜੂਦਾ 12% ਟੈਕਸ ਵਾਲੀ ਆਈਟਮਸ ਨੂੰ 5% ਸਲੈਬ ਦੇ ਵਿੱਚ ਲਿਆਂਦਾ ਜਾ ਸਕਦਾ ਹੈ। ਇਸ ਬਦਲਾਅ ਦੇ ਵਿੱਚ ਮਿਡਲ ਕਲਾਸ ਅਤੇ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਯੂਜ਼ ਦੇ ਵਿੱਚ ਆਉਣ ਵਾਲੀਆਂ ਆਈਟਮਸ ਸ਼ਾਮਿਲ ਹੋਣਗੀਆਂ। ਇਹਨਾਂ ਦੇ ਵਿੱਚ ਟੁੱਥਪੇਸਟ ਅਤੇ ਟੁੱਥ ਪਾਊਡਰ, ਛਤਰੀਆਂ, ਸਿਲਾਈ ਮਸ਼ੀਨ, ਪ੍ਰੈਸ਼ਰ ਕੁੱਕਰ ਅਤੇ ਰਸੋਈ ਦੇ ਬਰਤਨ, geyser, small capacity washing machine, cycle, 1000 ਰੁਪਏ ਤੋਂ ਜ਼ਿਆਦਾ ਕੀਮਤ ਵਾਲੇ ਰੈਡੀਮੇਡ ਕੱਪੜੇ, 500 ਤੋਂ 1000 ਰੁਪਏ ਦੇ ਵਿਚਾਲੇ ਦੀ ਕੀਮਤ ਵਾਲੇ ਜੁੱਤੇ, ਸਟੇਸ਼ਨਰੀ ਆਈਟਮ, ਵੈਕਸੀਨ, ਸਿਰਮਿਕ ਟਾਈਲਾਂ ਅਤੇ ਐਗਰੀਕਲਚਰ ਟੂਲਸ ਸ਼ਾਮਿਲ ਨੇ। ਇਸ ਕਦਮ ਦੇ ਨਾਲ ਸਰਕਾਰ ਦੇ ਉੱਤੇ 40,000 ਕਰੋੜ ਤੋਂ 50,000 ਕਰੋੜ ਰੁਪਏ ਦਾ ਬੋਝ ਵਧੇਗਾ, ਪਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਸ਼ੁਰੂਆਤੀ ਅਸਰ ਝੱਲਣ ਦੇ ਲਈ ਉਹ ਤਿਆਰ ਨੇ। ਤਾਂ ਇਹਦਾ ਸਿੱਧਾ ਤੌਰ ਦੇ ਉੱਤੇ ਰਾਹਤ ਉਹਨਾਂ ਲੋਕਾਂ ਨੂੰ ਹੋਵੇਗੀ ਜੋ ਇਹ ਸਮਾਨ ਖਰੀਦ ਰਹੇ ਨੇ। ਟੈਕਸ ਕਿੰਨਾ ਘੱਟ ਕੀਤਾ ਜਾਂਦਾ ਹੈ ਜਾਂ ਕਿੰਨਾ ਕਰ ਦਿੱਤਾ ਜਾਂਦਾ ਹੈ, ਉਸ ਦੇ ਉੱਤੇ ਨਜ਼ਰ ਰਹੇਗੀ। ਖੈਰ, ਅੱਗੇ ਵਧਦੇ ਹਾਂ ਤੇ ਹੁਣ ਜ਼ਿਕਰ ਕਰਾਂਗੇ ਅਸੀਂ ਅੱਜ ਦੇ ਸਵਾਲ ਦਾ। ਅੱਜ ਦਾ ਸਵਾਲ ਕੀ ਹੈ, ਸਕਰੀਨ ਤੇ ਆਏਗਾ। ਅੱਜ ਦਾ ਸਵਾਲ GST ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। GST ਲਾਗੂ ਕਰਨ ਵਾਲਾ ਪਹਿਲਾ ਦੇਸ਼ ਕਿਹੜਾ ਹੈ? ਸਾਡਾ ਦੇਸ਼ ਭਾਰਤ, ਫਰਾਂਸ, ਚੀਨ ਜਾਂ ਫਿਰ ਰੂਸ? ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਬਿਕਰਮ ਮਜੀਠੀਆ ਦੀ। ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਕੇਸ ਦੇ ਵਿੱਚ ਗ੍ਰਿਫਤਾਰ ਬਿਕਰਮ ਮਜੀਠੀਆ ਦੀ ਵਿਜੀਲੈਂਸ ਨੂੰ ਰਿਮਾਂਡ 4 ਦਿਨ ਦੀ ਹੋਰ ਮਿਲ ਗਈ। ਵਿਜੀਲੈਂਸ ਨੇ ਮੋਹਾਲੀ ਕੋਰਟ ਦੇ ਵਿੱਚ ਦੱਸਿਆ ਕਿ ਜਾਂਚ ਦੇ ਦੌਰਾਨ ਕਈ ਅਹਿਮ ਸਵਾਲਾਂ ਤੇ ਮਜੀਠੀਆ ਸਹਿਯੋਗ ਨਹੀਂ ਕਰ ਰਹੇ। ਉਹਨਾਂ ਨੂੰ ਹੁਣ ਪੰਜਾਬ ਤੋਂ ਬਾਹਰ ਯੂਪੀ ਦੇ ਗੋਰਖਪੁਰ ਲਿਜਾ ਕੇ ਪੁੱਛਗਿੱਛ ਕਰਨੀ ਪੈ ਸਕਦੀ ਹੈ।
ਸਾਨੂੰ ਇਹ ਮਿਸਗਾਈਡ ਕਰਦਾ ਰਿਹਾ ਅਕਿਊਜ਼ਡ, ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਇਹ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਵੀ ਕੋਆਪਰੇਸ਼ਨ ਨਹੀਂ ਕੀਤੀ।
ਵਿਜੀਲੈਂਸ ਦਾ ਦਾਅਵਾ ਹੈ ਕਿ ਜਾਂਚ ਦੇ ਵਿੱਚ ਬੇਨਾਮੀ ਸੰਪਤੀਆਂ ਦਾ ਖੁਲਾਸਾ ਹੋਇਆ ਹੈ। ਸ਼ਿਮਲਾ 'ਚ 402 ਹੈਕਟੇਅਰ ਯਾਨੀ 1000 ਕਿੱਲੇ ਬੇਨਾਮੀ ਸੰਪਤੀ ਮਿਲੀ ਹੈ।
ਜਿਹੜੀ ਸ਼ਿਮਲਾ ਦੀ ਪ੍ਰਾਪਰਟੀ, ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਆਪਰੇਟ ਨਹੀਂ ਕੀਤਾ ਸੀ, ਤੇ ਉਹ ਜਿਹੜੀ ਪ੍ਰਾਪਰਟੀ ਸੀਗੀ ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ 401 ਰਜਿਸਟਰੀ ਨਿਕਲ ਕੇ ਆਉਂਦੀ ਹੈ 402 ਹੈਕਟੇਅਰ ਲੈਂਡ ਜਿਹੜਾ ਕਿ ਕਿੱਥੇ ਵੀ ਅੱਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ।
ਇੱਧਰ ਮਜੀਠੀਆ ਦੇ ਵਕੀਲ ਦਾ ਦਾਅਵਾ ਹੈ ਕਿ ਵਿਜੀਲੈਂਸ ਨੂੰ ਸ਼ਿਮਲਾ, ਚੰਡੀਗੜ੍ਹ ਤੇ ਮਜੀਠਾ ਦੇ ਵਿੱਚ ਕੁਝ ਨਹੀਂ ਮਿਲਿਆ।
ਸਰਕਾਰ ਦੇ ਕੋਲੇ ਇਸ ਕੇਸ ਦੇ ਵਿੱਚ ਹੁਣ ਕੱਖ ਨਹੀਂ ਬਚਿਆ। ਇਹ ਉਹੀ ਗੱਲ ਹੋ ਗਈ ਜਿਹੜੀ ਅਸੀਂ ਹਮੇਸ਼ਾ ਤੋਂ ਕਹਿੰਦੇ ਹਾਂ ਕਿ ਡਰੱਗ ਦੇ ਕੇਸ 'ਚ ਇਹਨਾਂ ਨੂੰ ਡਰੱਗ ਨਹੀਂ ਲੱਭਿਆ, ਡਿਸਪ੍ਰਪੋਰਸ਼ਨੇਟ ਐਸੈਟਸ ਦੇ ਕੇਸ 'ਚ ਐਸੈਟ ਨਹੀਂ ਲੱਭ ਰਹੇ।
ਕੋਰਟ ਦੇ ਵਿੱਚ ਮਜੀਠੀਆ ਦੀ ਰਿਮਾਂਡ ਨੂੰ ਲੈ ਕੇ ਕਰੀਬ 4 ਘੰਟੇ ਤੱਕ ਸੁਣਵਾਈ ਚੱਲੀ। ਹੁਣ ਅਗਲੀ ਪੇਸ਼ੀ 6 ਜੁਲਾਈ ਨੂੰ ਹੋਵੇਗੀ। ਔਰ ਅਗਲੇ 4 ਦਿਨ ਦੇ ਵਿੱਚ ਜਿਹੜੀ ਮਜੀਠੀਆ ਦੀ ਰਿਮਾਂਡ ਮਿਲੀ ਹੈ, ਉਸ ਦੇ ਵਿੱਚ ਗੋਰਖਪੁਰ ਵੀ ਲੈ ਕੇ ਜਾ ਸਕਦੀ ਹੈ, ਜਿਸ ਤਰੀਕੇ ਨਾਲ ਵਕੀਲਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਉਧਰ ਮਜੀਠੀਆ ਦੀ ਪੇਸ਼ੀ ਦੇ ਦੌਰਾਨ ਮੋਹਾਲੀ ਕੋਰਟ ਤੋਂ ਮੀਡੀਆ ਨੂੰ ਵੀ ਦੂਰ ਰੱਖਿਆ ਗਿਆ, ਕਿਉਂਕਿ ਪੇਸ਼ੀ ਤੋਂ ਪਹਿਲਾਂ ਮਾਹੌਲ ਤਣਾਅਪੂਰਨ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਮਜੀਠੀਆ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮਰਥਕਾਂ ਦੇ ਨਾਲ ਮੋਹਾਲੀ ਪਹੁੰਚ ਗਏ। ਕੋਰਟ ਵਾਲੇ ਜਾਂਦੇ ਪਾਸੇ ਗੁਰਦੁਆਰਾ ਅੰਬ ਸਾਹਿਬ ਪਹੁੰਚੇ ਸਨ ਤੇ ਪੁਲਿਸ ਨੇ ਉਹਨਾਂ ਨੂੰ ਘੇਰ ਲਿਆ ਤੇ ਉਸ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ। ਇਸ ਦੌਰਾਨ ਅਕਾਲੀ ਸਮਰਥਕਾਂ ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ 'ਚ ਤਕਰਾਰ ਵੀ ਹੋਈ।
ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ, ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ ਤਾਂ ਗਿਆ।
ਨਹੀਂ ਨਹੀਂ ਨਹੀਂ, ਕਿਹੜੇ ਨਹੀਂ।
ਸਰ, ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਭੇਜ ਦਿੰਦੇ ਹਾਂ ਸਰ।
ਇਸ ਤੋਂ ਬਾਅਦ ਸੁਖਬੀਰ ਬਾਦਲ ਅਤੇ ਹੋਰ ਅਕਾਲੀ ਵਰਕਰਾਂ ਨੂੰ ਹਿਰਾਸਤ 'ਚ ਲਿਆ ਗਿਆ।
ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ। ਇੰਨਾ ਅਕਾਲੀ ਦਲ ਦੇ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ।
ਮੋਹਾਲੀ ਦੇ ਵਿੱਚ ਹੋਏ ਹੰਗਾਮੇ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜੋ ਵੀ ਕਾਨੂੰਨ ਦੇ ਮੁਤਾਬਿਕ ਕਾਰਵਾਈ ਕਰਨ ਤੋਂ ਰੋਕੇਗਾ, ਉਸ ਦੇ ਖਿਲਾਫ ਸਖਤੀ ਵਰਤੀ ਜਾਵੇਗੀ।
ਜੋ ਵੀ ਵਿਅਕਤੀ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨ ਤੋਂ ਰੋਕੇਗਾ ਤੇ ਉਹਨੂੰ ਸਖਤੀ ਦੇ ਨਾਲ ਨਜਿੱਠਿਆ ਜਾਏਗਾ।
ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਫੜਿਆ ਗਿਆ ਸੀ। ਉਹਨਾਂ ਦੇ ਉੱਤੇ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਇਲਜ਼ਾਮ ਹੈ। ਖੈਰ, ਇਸ ਸਭ ਦੇ ਵਿਚਾਲੇ ਸਿਆਸਤ ਉਬਾਲੇ ਮਾਰ ਰਹੀ ਹੈ ਔਰ ਮਜੀਠੀਆ ਦੇ ਉੱਤੇ ਹੋਏ ਐਕਸ਼ਨ ਨੂੰ ਲੈ ਕੇ ਵੱਖੋ ਵੱਖਰੇ ਤਰੀਕੇ ਦੇ ਪ੍ਰਤੀਕਰਮ ਨੇ ਹਰ ਪੋਲੀਟੀਕਲ ਪਾਰਟੀ ਦੇ। ਅਸੀਂ ਰੁਕੇ ਹਾਂ ਬਹੁਤ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਅਸੀਂ ਜ਼ਿਕਰ ਕਰਾਂਗੇ ਬਾਰਡਰ 2 ਦਾ।